ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੁਰਮੀਤ ਸਿੰਘ ਜੀ।
ਪਿੰਡ?
ਪਿੰਡ ਮੀਨੀਆਂ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਇਹਦੀ ਦੱਸੋ ਗਾਂ ਦੀ ਜਾਣਕਾਰੀ ਆਪਣੀ ਜਰਸੀ।
ਇਹ ਦੋ ਦੰਦ ਵੱਸੀ ਆ ਜੀ।
ਹਾਂਜੀ।
ਸੂਣ ਵਾਲੀ ਆ।
ਹਾਂਜੀ।
ਜਾਣੀ ਇਹ ਵੀ ਮਤਲਬ ਦਸ ਪੰਦਰਾਂ ਕੁ ਦਿਨ ਲਊ।
ਪੰਦਰਾਂ ਦਿਨ ਦੀ ਕੱਚੀ ਹੈ।
ਹਾਂਜੀ ਹਾਂ।
ਠੀਕ ਹੈ, ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ, ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ। ਹਾਂਜੀ ਬਾਈ, ਆਹ ਮੇਮਣੇ ਬਾਰੇ ਦੱਸੋ ਜੀ ਆਪਣੇ ਬੱਕਰੀਆਂ ਬਾਰੇ।
ਹਾਂ, ਆਹ ਬੱਕਰੇ ਵੀਰੇ ਦੋ ਖੱਸੀ ਆ, ਇੱਕ ਆਹ ਸੀ ਲੋਹਾ ਕਲਰ, ਆਹ ਕਾਲਾ ਬਲੈਕ, ਉਹ ਸ਼ੇਰੀ ਬੱਕਰੀ ਆ।
ਹਾਂਜੀ। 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 ਹਾਂਜੀ।
ਤੇ ਆ ਇਹਦੇ ਮਗਰ ਹੈਗਾ ਬੱਕਰਾ ਕਾਲਾ।
ਹਾਂਜੀ।
ਤੇ ਆ ਹੈਗੀ ਆ ਚਿਤਲੀ ਪੱਠ, ਇਹ ਵੀ ਵਿਕਾਊ ਆ।
ਠੀਕ ਹੈ ਜੀ। ਇਹਨਾਂ ਦਾ ਰੇਟ ਭਰਾ?
ਇਹਨਾਂ ਦਾ ਰੇਟ ਵੀ ਫੋਨ ਤੇ ਕਰ ਲਾਂਗੇ ਭਰਾ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਪੰਜ ਨਗ ਬਾਈ ਕੋਲ ਵਿਕਾਊ ਆ, ਮੇਮਣੇ ਤੇ ਬੱਕਰੀਆਂ ਤੇ ਬੱਕਰੇ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.